ਇਹ ਤਾਂ ਬਹੁਤ ਵਿਗੜ ਗਈ ਹੈ ਬੜੇ ਬੜੇ ਕੀ ਕਹੋ ਨਹੀਂ ਨਹੀਂ ਕਹੀਂ ਦਲੇਲ ਸਾਹਿਬ ਨੂੰ ਮਿਲ ਕੇ ਆਏ ਪਿਛਲੇ ਦਿਨੀ ਛੇ ਤਾਂ ਲਾਜ਼ਮੀ ਹੈ 70-75 ਸਾਲ ਦੀ ਉਮਰ ਹੈ ਉਹਨਾਂ ਦੀ ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕਈ ਸੋ ਤੋਂ ਪੀੜਤ ਰਹੇ ਆ ਮੈਂ ਤਾਂ ਮੱਲ ਪਹਿਲੀ ਗੱਲ ਕਿ ਉਹਨਾਂ ਦੇ ਸਿੱਧ ਨੂੰ ਸਲੂਟ ਕਰਦਾ ਕਿ ਉਹ ਇੰਨਾ ਇੱਕ ਮਹੀਨੇ ਤੋਂ ਉੱਪਰ ਸਮਾਂ ਭੁੱਖੇ ਰਹਿਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਉਹ 슈ਗਰ ਦੇ ਬੀਜ ਹੈ। 슈ਗਰ ਵਾਲਾ ਬੰਦਾ ਜਿਹੜਾ ਜਿਹਨੂੰ 슈ਗਰ ਹੈ ਉਹਨੂੰ ਹੀ ਪਤਾ। ਜੇ ਤਾਂ ਮੈਨੂੰ 슈ਗਰ ਹੈ ਮੈਨੂੰ ਪਤਾ ਆ ਕੇ ਡੇਢ-ਦੋ ਅੱਜੇ ਜਦੋਂ ਤੇ ਜਦੋਂ ਭੁੱਖ ਲੱਗਦੀ ਹੈ ਉਹ 슈ਗਰ ਦੇ ਕੀ ਭਾ ਜੜੀ ਬੈਕਦੀ ਹੈ। ਸੋ ਮੈਂ ਮਤਲਬ ਕਹਿੰਦਾ ਕਿ ਜਿਹੜੀ ਟੀਟਸ ਤਾਂ ਹੀ ਭਾਜਪੀ ਨੇ ਕੇਂਦਰ ਸਰਕਾਰ ਨੇ ਪੜਾਈ ਆ ਕਿਸਾਨਾਂ ਦੀਆਂ ਮੰਗਾ ਪਤਹੀ। ਉਹ ਮੰਗਾ ਜਰੀਆ ਹੱਲ ਕਰਨੀਆਂ ਚਾਹੀਦੀਆਂ। ਉਹ ਡੱਲੇਵਾਲ ਸਾਹਿਬ ਦੀ ਜਾਨ ਜੜੀ ਉਹ ਬਚਾਉਣੀ ਚਾਹੀਦੀ। ਅਸੀਂ ਸਾਰੇ ਉਹਨਾਂ ਨਾਲ ਹੂੰ। ਅਸੀਂ ਵੱਲੋਂ ਪੰਜਾਬ ਸਰਕਾਰ ਸਦਾ ਭਗਵਾਨ ਸਿੰਘ ਮਾਨ ਜੀ ਦੀ ਪੁਾਈ ਹੈ। ਕਿਸਾਨਾਂ ਲਈ ਹਮੇਸ਼ਾ ਹੀ ਉਦਨ ਹੀ ਉਦਨ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ ਅਸੀਂ ਹਰ ਡਿਊਟੀ ਨਿਭਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ ਸਾਡੀ ਡਿਊਟੀ ਆ ਕੇ ਪੰਜਾਬ ਦੀ ਖੇਤੀਬਾੜੀ ਨੂੰ ਜਿਹੜਾ ਬਚਾਈਏ। ਸੋ ਡੱਲੇਵਾਲ ਸਾਹਿਬ ਦੇ ਆਪਾ ਨਾਲ ਆ ਕੋਈ ਇਦਾਂ ਦੀ ਕੋਈ। ਡੱਲੇਵਾਲ ਸਾਹਿਬ ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾ ਲਗਾਇਆ ਕਿ ਡੱਲੇਵਾਲ ਸਾਹਿਬ ਨੂੰ ਹਸਪਤਾਲ ਕੋਲ ਲੈ ਆਇਆ ਜਾਂ ਉਹਨਾਂ ਦਾ ਇਲਾਜ ਕੋਈ ਨਿਕਰਵਾਇਆ ਜਾਦਾ। ਸਰ ਸੁਪਰੀਮ ਕੋਰਟ ਉੱਤੇ ਬੈਠੇ ਆ ਦੇਖ ਕਿ ਅਸੀਂ ਬਕਾਇਦਾ ਉੱਥੇ ਹਸਪੀਟਲ ਬਣਾਇਆ ਸਾਡਾ ਹਸਪੀਟਲ ਜਿਹੜਾ ਬਿਲਕੁਲ ਮੋਥੇ ਦੇ ਉੱਤੇ ਬਣਿਆ ਉਹ ਉੱਥੇ ਹਰ ਤਰ੍ਹਾਂ ਦਾ ਤੋਂ ਮੋਸਟ ਹਸਪੀਟਲ ਜਿਹੜਾ ਕ੍ਰੀਏਟ ਕੀਤਾ ਅਸਵਾਲੇ ਆ ਕਿ ਅਜੇ ਡੱਲਿਆਲ ਸਾਹਿਬ ਨੇ ਮੈਡੀਕਲ ਅਹੀ ਉਦੋਂ ਜਦੋਂ ਗਏ ਸੀਗੇ ਅਸੀਂ ਉਹਨੂੰ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ ਬਾਕੀ ਠੀਕ ਹੈ ਆਪਣਾ ਅੰਛਨ ਜਿਹੜਾ ਤੁਸੀਂ ਆਪਣਾ ਜਾਰੀ ਰੱਖੋ ਅਜੇ ਉਹ ਇਸਟੀਲ ਨਹੀਂ ਬੰਦੇ ਨੀ ਅਤੇ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ ਜੋ ਕੁਝ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਕਿਹਾ ਅਸੀਂ ਉਹ ਪੂਰਾ ਲਾਗੂ ਕੀਤਾ ਉਹਦੇ ਉੱਥੇ ਬਕਾਇਦਾ ਵਧੀਆ ਇੱਕ ਹਸਪਤਾਲ ਜਿਹੜਾ ਉਹ ਬਣਾਇਆ ਠੀਕ ਠੀਕ ਹੈ ਠੀਕ ਹੈ